ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਵਾਰੀ ਸਾਧ ਸੰਗਤ ਜੀ, ਦਾਸ ਨੇ ਹੁਣੇ ਆਪ ਜੀ ਨੂੰ ਬੇਨਤੀ ਕਰਕੇ ਹਟਿਆ ਹੈ ਕਿ ਭਾਈ ਕੱਲ੍ਹ ਵੋਟਾਂ ਵਾਸਤੇ ਜ਼ਰੂਰ ਸਾਰੀ ਸੰਗਤ ਜਿਨ੍ਹਾਂ ਦੀ ਵੀ ਵੋਟਾਂ ਬਣੀਆਂ ਨੇ, ਵੈਸੇ ਤੇ ਵੋਟਾਂ ਬਹੁਤ ਘੱਟ ਬਣੀਆਂ ਸੀ ਦੀਆਂ, ਪਰ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਨੇ ਉਹ ਜ਼ਰੂਰ ਘਰਾਂ ਚੋਂ ਬਾਹਰ ਨਿਕਲ ਕੇ ਵੋਟਾਂ ਪਾਇਓ। ਸੋ ਮੈਂ ਹੁਣ ਬੇਨਤੀ ਕਰਨ ਜਾ ਰਿਹਾ ਸਾਡੇ ਅਤੀ ਸਤਿਕਾਰਯੋਗ ਜੋ ਪਿਹੋਵਾ ਤੋਂ ਜਥੇਦਾਰ ਭਾਈ ਸਤਪਾਲ ਸਿੰਘ ਜੀ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਦੇ ਕਾਗਜ਼ ਭਰੇ, ਜਿਨ੍ਹਾਂ ਨੇ ਨੈੱਟ 'ਤੇ ਵੀ ਪੱਤਰਕਾਰਾਂ ਨੂੰ ਵੀ ਬਹੁਤ ਵਾਰੀ ਪੁਰਜ਼ੋਰ ਬੇਨਤੀ ਕੀਤੀ, ਅਸੀਂ ਵੀ ਬੇਨਤੀ ਕੀਤੀ ਕਿ ਭਾਈ ਵੋਟਾਂ ਨਾ ਪੈਣ, ਇਲੈਕਸ਼ਨ ਨਾ ਹੋਣ, ਸਿਲੈਕਸ਼ਨ ਹੋਣ। ਗੁਰੂ ਨਾਨਕ ਦੇ ਘਰ ਸਿਲੈਕਸ਼ਨ ਚੱਲਦੇ ਹੈ, ਜੇ ਸਾਨੂੰ ਗੁਰੂ ਗ੍ਰੰਥ ਸਾਹਿਬ 'ਤੇ ਭਰੋਸਾ ਹੈ। ਚਲੋ ਭਾਈ ਉਹ ਨਾ ਗੱਲ ਸਿਰੇ ਚੜ੍ਹ ਸਕੀ। ਹੁਣ ਮੈਂ ਭਾਈ ਸਤਪਾਲ ਸਿੰਘ ਜੀ ਵਾਸਤੇ ਸਾਰੀ ਸੰਗਤਾਂ ਨੂੰ ਬੇਨਤੀ ਕਰਦਾ, ਭਾਈ ਤੁਸੀਂ ਇੱਕ ਵਾਰੀ ਘਰਾਂ ਚੋਂ ਬਾਹਰ ਨਿਕਲਿਓ, ਘਰਾਂ ਚੋਂ ਬਾਹਰ ਆ ਕੇ ਭਾਈ ਸਤਪਾਲ ਸਿੰਘ ਦੇ ਹੱਕ ਦੇ ਵਿੱਚ, ਉਹਨਾਂ ਦਾ ਚੋਣ ਨਿਸ਼ਾਨ ਕੁਹਾੜੀ ਹੈ, ਸੋ ਕੁਹਾੜੀ 'ਤੇ ਆਪਣੀ ਮੋਹਰ ਲਾ ਕੇ ਜੋ ਉਹ ਮਸ਼ੀਨ ਹੈ ਉਹ ਤੋਂ ਸਭ ਤੋਂ ਪਹਿਲਾ ਨੰਬਰ ਉੱਤੇ ਭਾਈ ਸਤਪਾਲ ਸਿੰਘ ਜੀ ਦਾ ਹੈ, ਜਥੇਦਾਰ ਭਾਈ ਸਤਪਾਲ ਸਿੰਘ ਜੀ। ਸੋ ਜਥੇਦਾਰ ਭਾਈ ਸਤਪਾਲ ਸਿੰਘ ਜੀ ਨੂੰ ਆਪ ਜੀ ਬਹੁਤ ਭਾਰੀ ਵੋਟਾਂ ਨਾਲ ਜਿਤਾ ਕੇ ਇਹ ਦਰਸਾਇਓ ਕਿ ਸੱਚੇ ਪਾਤਸ਼ਾਹ ਜਿਸ ਤਰੀਕੇ ਨਾਲ ਉਹਨਾਂ ਨੇ ਚਾਲੀ ਸਾਲ ਗੁਰਦੁਆਰਾ ਬਾਉਲੀ ਸਾਹਿਬ ਨਿਸ਼ਕਾਮ ਸੇਵਾ ਕੀਤੀ ਹੈ, ਅੱਜ ਭਾਈ ਤੁਹਾਨੂੰ ਫੇਰ ਸੇਵਾ ਇੱਕ ਉਹ ਤੋਂ ਵੀ ਵੱਡੀ, ਨਿਰੀ ਗੁਰਦੁਆਰਾ ਬਾਉਲੀ ਸਾਹਿਬ ਨਹੀਂ, ਹਰਿਆਣੇ ਦੇ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਹਨ ਉਹਨਾਂ ਦੀ ਸੇਵਾ ਆਪ ਜੀ ਨੂੰ ਸੌਂਪ ਰਹੇ ਹਾਂ ਤੇ ਆਪ ਜੀ ਸੁਚੱਜੇ ਢੰਗ ਦੇ ਨਾਲ ਸੇਵਾ ਕਰਿਓ। ਸੋ ਮੇਰੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਦੂਸਰੀ ਬੇਨਤੀ, ਮੇਰੇ ਅਜੀਜ਼, ਮੇਰੇ ਮਿੱਤਰ, ਮੇਰੇ ਪਿਆਰੇ ਬਹੁਤ ਸਤਿਕਾਰਯੋਗ ਭਾਈ ਖਜਾਨ ਸਿੰਘ ਜੀ, ਜੋ ਗੁਹਲਾ ਚੀਕਾ ਤੋਂ ਵੀਹ ਵਾਰਡ ਨੰਬਰ ਤੋਂ ਖਲੋਤੇ ਹੈ। ਸੋ ਜਿਸ ਤਰੀਕੇ ਨਾਲ ਸਾਡੇ ਇੱਥੇ ਗਿਆਰਾਂ ਤੇ ਬਾਰਾਂ ਵਾਰਡ ਬਣੇ ਹੈ, ਗਿਆਰਾਂ ਵਾਰਡ ਤੋਂ ਜਥੇਦਾਰ ਭਾਈ ਸਤਪਾਲ ਸਿੰਘ ਜੀ ਹੈ, ਇਸੇ ਤਰੀਕੇ ਨਾਲ ਵੀਹ ਵਾਰਡ ਤੋਂ ਭਾਈ ਖਜਾਨ ਸਿੰਘ ਜੀ ਖਲੋਤੇ ਹੈ। ਸੋ ਮੈਂ ਬੇਨਤੀ ਕਰੂੰਗਾ ਜਿੰਨੀ ਵੀ ਸਿੱਖ ਕੌਮ ਹੈ, ਕਿਉਂ ਕਿਤੇ ਵੀ ਕੋਈ ਕੌਮ ਨੂੰ ਲੋੜ ਪਈ ਹੈ, ਭਾਈ ਖਜਾਨ ਸਿੰਘ ਜੀ ਅੱਗੇ ਆਏ ਹੈ।
ਸੋ ਜਿੱਥੇ ਵੀ ਸੰਗਤ ਹੈ, ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਓ ਭਾਈ ਖਜਾਨ ਸਿੰਘ ਜੀ ਨੂੰ। ਤੇ ਜਿੰਨੀ ਗਿਆਰਾਂ ਵਾਰਡ ਦੀ ਸੰਗਤ ਹੈ, ਉਹ ਜਥੇਦਾਰ ਭਾਈ ਸਤਪਾਲ ਸਿੰਘ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਓ, ਕਿਉਂਕਿ ਰਾਜਨੀਤੀ ਤੋਂ ਉੱਠ ਉੱਤੇ ਉੱਠ ਕੇ ਆਪਾਂ ਇਹ ਗੁਰੂ ਘਰ ਦੀ ਸੇਵਾ ਕਰਨੀ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੀ ਬੇਨਤੀ ਨੂੰ ਜ਼ਰੂਰ ਮਨਜ਼ੂਰ ਕਰਿਓ। ਸਾਡੇ ਭੇਵੇ ਤੋਂ ਗਿਆਰਾਂ ਵਾਰਡ ਤੋਂ ਜਥੇਦਾਰ ਭਾਈ ਸਤਪਾਲ ਸਿੰਘ ਜੀ ਤੇ ਵੀਹ ਵਾਰਡ ਤੋਂ ਸਾਡੇ ਅਜੀਜ਼ ਭਾਈ ਖਜਾਨ ਸਿੰਘ ਜੀ ਗੁਹਲਾ ਚੀਕਾ ਤੋਂ ਖਲੋਤੇ ਹੈ। ਸੋ ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਸੋ ਆਪਣਾ ਫਰਜ਼ ਸਮਝਿਓ। ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਮਨਜ਼ੂਰ ਕਰਿਓ। ਮੈਂ ਲਾਈਵ ਹੋ ਕੇ ਮੇਰੇ YouTube ਦੇ ਚੈਨਲ Gyani Waryam Singh ਦੇ ਨਾਂ ਤੇ ਉੱਤੇ ਜੋ ਚੈਨਲ ਹੈ ਉਹ ਤੋਂ ਅਤੇ Facebook ਤੇ ਜੋ Gyani Waryam Singh ਦੇ ਨਾਂ ਦਾ ਚੈਨਲ ਹੈ, ਮੈਂ ਦੋਨਾਂ ਚੈਨਲਾਂ ਤੋਂ ਆਪ ਜੀ ਨੂੰ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਫਿਰ ਜਥੇਦਾਰ ਭਾਈ ਸਤਪਾਲ ਸਿੰਘ ਜੀ ਵਾਰਡ ਨੰਬਰ ਗਿਆਰਾਂ ਪਿਹੋਵਾ ਤੋਂ ਅਤੇ ਭਾਈ ਖਜਾਨ ਸਿੰਘ ਜੀ ਵੀਹ ਵਾਰਡ ਨੰਬਰ ਗੁਹਲਾ ਚੀਕਾ ਤੋਂ ਖਲੋਤੇ ਹੈ। ਸੋ ਭਾਈ ਇਹਨਾਂ ਨੂੰ ਜਿਤਾ ਕੇ ਆਪਣਾ ਫਰਜ਼ ਸਮਝਿਓ। ਭਾਈ ਸੁਖਵਿੰਦਰ ਸਿੰਘ ਜੀ ਖਾਲਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਦੇ, ਉਹਨਾਂ ਨੇ ਵੀ ਜੋ ਹਿਸਾਰ ਸਰਸੇ ਤੋਂ ਆਪਣੇ ਕੈਂਡੀਡੇਟ ਖੜ੍ਹੇ ਕੀਤੇ ਹੈ, ਸੋ ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਆਪ ਜੀ ਜਿਤਾਉਣਾ ਕਰਿਓ। ਸੋ ਇੱਥੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾਦਾਰ ਹਨ ਸਾਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਸਾਰਿਆਂ ਦੀ ਸੇਵਾ ਕਰਦੀ ਹੈ। ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।